ਅਸਲਾਮ ਵਾਲੇਕੁਮ ਜੀ, ਸਵਾਗਤ ਕਰਦੇ ਆਪ ਸਭ ਦਾ ਸਾਡੇ ਚੈਨਲ Panj peer sarkar ਤੇ। ਦੁਆ ਫਰਿਆਦ ਕਰਦੇ ਆ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਸੋ ਅੱਜ ਅਸੀਂ ਬੜੇ ਦਿਨਾਂ ਬਾਅਦ ਆਪ ਜੀ ਦੇ ਲਈ ਇੱਕ ਚੀਜ਼ ਲੈ ਕੇ ਆਏ ਹਾਂ, Khawaja peer ji da kalma ਕਲਾਮ ਨਾਲ ਵਿਧੀ। ਇੱਕ ਐਸੀ ਵਿਧੀ ਦੱਸਾਂਗੇ ਜਿਹੜੀ ਕਿ ਜੋ ਮਰਜ਼ੀ ਇਹ ਤੋਂ ਤੁਸੀਂ ਮੰਗ ਲਿਓ, ਜੋ ਮਰਜ਼ੀ ਕਰ ਲਿਓ, ਜਿਹੜਾ ਮਰਜ਼ੀ ਮੰਤਰ ਤੰਤਰ ਠਾਲ ਲਿਓ, ਇੱਕ ਵਾਰੀ ਗੁਰੂ ਦੀ ਰਜ਼ਾ 'ਚ ਰਹਿ ਕੇ ਆਹ ਸੇਵਾ ਕਰ ਲਿਓ ਖਵਾਜਾ ਪੀਰ ਜੀ ਦੀ, ਮੁੜ ਕੇ ਜ਼ਿੰਦਗੀ 'ਚ ਹੋਰ ਸੇਵਾ ਕਰਨ ਦੀ ਲੋੜ ਨਹੀਂ, ਸਾਰੀਆਂ ਸ਼ਕਤੀਆਂ ਇੱਥੋਂ ਚੱਲਣਗੀਆਂ। ਸਿਰਫ ਖਵਾਜਾ ਪੀਰ ਜੀ ਦੇ ਇੱਕ ਆਹ ਵਿਧੀ ਦੇ ਨਾਲ, ਕਲਮਾ ਕਲਾਮ ਕਰਨ ਦੇ ਨਾਲ, ਢੰਗ ਵਰਤਣ ਦੇ ਨਾਲ ਤੁਹਾਡੀਆਂ ਜਿੰਨੀਆਂ ਸ਼ਕਤੀਆਂ ਨੇ, ਕੋਈ ਕਾਲੀ ਆ, ਕੋਈ ਨੂਰੀ ਆ, ਇਲਾਹੀ ਆ, ਜਿੱਦਾਂ ਦੀ ਮਰਜ਼ੀ ਆ, ਹਰੇਕ ਤਰ੍ਹਾਂ ਦੀ ਚੀਜ਼ ਇੱਥੋਂ ਖਵਾਜਾ ਪੀਰ ਦੀ ਇਜਾਜ਼ਤ ਨਾਲ ਹੀ ਚੱਲੂਗੀ। ਠੀਕ ਹੈ ਜੀ। ਸੋ ਇਹ ਸਾਰੀ ਵਿਧੀ ਸੁਣਨ ਦੇ ਲਈ, ਇਹ ਸਾਰੀ ਵਿਧੀ ਨੂੰ ਜਾਣਨ ਦੇ ਲਈ ਵੀਡੀਓ ਨੂੰ ਐਂਡ ਤੱਕ ਧਿਆਨ ਦੇ ਨਾਲ ਪੂਰੀ ਸੁਣਿਓ। ਤੋ ਬਣੇ ਰਹੋ ਸਾਡੇ ਚੈਨਲ ਦੇ ਨਾਲ ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਦਬ ਕੇ ਰੱਖੋ ਤਾਂ ਜੋ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਸਭ ਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ। ਤੇ ਜਿਵੇਂ ਤੁਹਾਡੇ ਆਲੇ ਦੁਆਲੇ ਤੁਹਾਡੇ ਵੀਰ ਭਾਈ, ਕੋਈ ਰਿਸ਼ਤੇਦਾਰ, ਕੋਈ ਸੱਜਣ ਮਿੱਤਰ ਐਸਾ ਹੁੰਦਾ ਜੋ ਪੀਰਾਂ ਨਾਲ ਲਗਾਓ ਰੱਖਦਾ ਆ, ਪੀਰਾਂ ਨੂੰ ਮੰਨਣ ਵਾਲਾ ਆ, ਤਾਂ ਉਹਨਾਂ ਤੱਕ ਵੀ ਇਹ ਵੀਡੀਓ ਜ਼ਰੂਰ ਪਹੁੰਚਦੀਆਂ ਕਰਿਆ ਕਰੋ। ਜ਼ਰੂਰੀ ਨਹੀਂ ਸਾਡੀਆਂ ਵੀ, ਬਾਕੀਆਂ ਦੀ ਵੀ, ਜਿਹਨਾਂ ਨੂੰ ਤੁਹਾਨੂੰ ਲੱਗਦਾ ਵੀ ਹਾਂ ਇਹਦੇ ਵਿੱਚ ਕੁਛ ਹੈ ਕਿਸੇ ਦੇ ਸਿੱਖਣ ਲਾਇਕ, ਠੀਕ ਆ, ਵੀਡੀਓ ਜ਼ਰੂਰ ਉਹਨਾਂ ਤੱਕ ਪਹੁੰਚਦੀਆਂ ਕਰਿਆ ਕਰੋ ਤਾਂ ਜੀ ਉਹ ਵੀ ਕੁਛ ਲਾਭ ਫਾਇਦਾ ਚੱਕ ਸਕਣ। ਸੋ ਜਿਹੜੇ ਖਵਾਜਾ ਪੀਰ ਜੀ ਦੇ ਬਾਰੇ ਵੈਸੇ ਤਾਂ ਅਸੀਂ ਬਹੁਤ ਕੁਛ ਪਾਇਆ ਹੋਇਆ, A to Z ਵਿਧੀਆਂ, ਸਭ ਕੁਝ ਸੰਵਿਧਾਨ ਉਹਨਾਂ ਦਾ, ਕਲਮੇ ਕਲਾਮ, ਇਹ ਇੱਕ ਤਰ੍ਹਾਂ ਦੇ ਇੱਕ ਤੇ ਇੱਕ ਉੱਤੇ ਚੀਜ਼ਾਂ ਪਾਈਆਂ ਹੋਈਆਂ, ਹਰੇਕ ਚੀਜ਼ ਦੱਸੀ ਹੋਈ ਆ। ਜਿਹੜੀ ਅੱਜ ਤੁਹਾਡੇ ਨਾਲ ਅਸੀਂ ਥੋੜ੍ਹੀ ਸ਼ੇਅਰ ਕਰਾਂਗੇ ਨਾ ਗੱਲਬਾਤ, ਉਹ ਇੱਦਾਂ, ਉਹ ਇੱਕ ਅਲੱਗ ਚੀਜ਼ ਆ, ਠੀਕ ਆ। ਉਹ ਇੱਕ ਬ੍ਰਹਮਚਾਰੀ ਲਈ ਕਰਨ ਲਈ ਆ, ਬ੍ਰਹਮਚਾਰੀ ਜ਼ਿਆਦਾ ਰਹਿਣਾ ਪੈਣਾ ਉਹਦੇ ਵਿੱਚ, ਘਰ ਤੋਂ ਬਾਹਰ ਵੀ ਰਹਿਣਾ ਪੈ ਸਕਦਾ ਤੇ ਘਰੇ ਵੀ ਹੋ ਸਕਦੀ ਆ। ਦੋਏ ਤਰੀਕੇ ਮੈਂ ਦੱਸੂਗਾ, ਵੀਡੀਓ ਧਿਆਨ ਨਾਲ ਸੁਣਨੀ ਪੂਰੀ ਐਂਡ ਤੱਕ। ਪਹਿਲਾਂ ਦੱਸੂਗਾ ਜਿਹੜੀ ਤੁਸੀਂ ਘਰੋਂ ਬਾਹਰ ਕਰਨੀ ਆ, ਠੀਕ ਹੈ ਜੀ। ਘਰੋਂ ਬਾਹਰ ਵਾਲੀ ਸਿਮਿਲੈਰਿਟੀ ਹੈ, ਜਿਵੇਂ ਮੈਂ ਪਹਿਲਾਂ ਦੱਸਿਆ ਹੋਈਆਂ ਉੱਦਾਂ ਦੀ ਹੀ ਆ, ਫਿਰ ਵੀ ਸੁਣ ਲਓ ਹੁਣ। ਜਿਹੜੀ ਘਰੋਂ ਬਾਹਰ ਕਰਨੀ ਆ, ਤੁਸੀਂ ਕਰਨਾ ਕੀ ਹੈ, ਜਿਵੇਂ ਤੁਸੀਂ 41 ਦਿਨ ਦਾ ਛੇਲਾ ਕਰਨਾ ਹੈ। ਅਗਰ ਤਾਂ ਤੁਸੀਂ ਕਰਨਾ ਹੈ ਜਿਵੇਂ ਕਾਲਾ ਇਲਮ ਨਾਲ ਛੇੜਨਾ, ਵੀ ਆਉਣ ਵਾਲੇ ਟਾਈਮ 'ਚ ਤੁਸੀਂ ਕਾਲਾ ਇਲਮ ਛੇੜੂਗੇ, ਕਿਉਂਕਿ ਬੰਦੇ ਨੂੰ ਪਹਿਲੇ ਹੀ ਪਤਾ ਹੁੰਦਾ ਕਿ ਮੈਂ ਕਾਲੇ ਇਲਮ 'ਚ ਚੱਲਣਾ ਜਾਂ ਨੂਰੀ ਇਲਮ 'ਚ ਚੱਲਣਾ। ਅਗਰ ਤੁਹਾਡੀ ਇੱਛਾ ਕਿ ਤੁਸੀਂ ਕਾਲੇ ਇਲਮ 'ਚ ਚੱਲਣਾ, ਤਾਂ ਖਵਾਜਾ ਪੀਰ ਜੀ ਦੀ ਜਿਹੜੀ ਸੇਵਾ ਆ ਉਹ ਵੀ ਤੁਸੀਂ ਨੇਰ 'ਚ ਛੇੜਨੀ, ਜਿਵੇਂ ਇਸ ਟਾਈਮ ਨੇਰ ਚੱਲ ਰਿਹਾ ਆ, ਠੀਕ ਆ ਜੀ। ਨੇਰ 'ਚ ਤੁਸੀਂ ਖਵਾਜਾ ਪੀਰ ਦੀ ਸੇਵਾ ਛੇੜਨੀ ਆ, ਨੇਰ ਦੇ ਕਿਸੇ ਵੀ ਐਤਵਾਰ ਦੇ ਵਿੱਚ, ਠੀਕ ਆ ਜੀ। ਨੇਰ ਲੱਗਦਾ ਹੁੰਦਾ ਜਦੋਂ ਪੂਰਨਮਾਸ਼ੀ ਲੱਗ ਜਾਂਦੀ ਆ, ਉਹ ਤੋਂ ਅਗਲੇ ਦਿਨ ਤੋਂ ਨੇਰ ਸ਼ੁਰੂ ਹੋ ਜਾਂਦਾ ਮੱਸਿਆ ਤੱਕ, ਮੱਸਿਆ ਤੋਂ ਅਗਲੇ ਦਿਨ ਚਾਨਣ ਸ਼ੁਰੂ ਹੋ ਜਾਂਦਾ ਹੈ, ਠੀਕ ਆ। ਉਹ ਚਾਨਣ ਦੇ ਦਿਨ ਹੋ ਜਾਂਦੇ ਆ, ਪੂਰਨਮਾਸ਼ੀ ਤੱਕ ਚਾਨਣ ਚੱਲਦਾ ਪਿਆ, ਠੀਕ ਆ ਜੀ। ਹੁਣ ਇਸ ਟਾਈਮ ਨੇਰ ਚੱਲ ਰਿਹਾ ਆ, ਠੀਕ ਆ ਜੀ। ਅਗਰ ਤੁਸੀਂ ਕਾਲੇ ਇਲਮ ਦੀ ਵਿੱਦਿਆ ਗਾਹਾਂ ਜਾ ਕੇ ਕਰਨੀ ਆ, ਜਾਂ ਖਵਾਜੇ ਦੇ ਨਾਲ ਜੁੱਟ ਚਲਾ ਕੇ, ਜਿਵੇਂ ਕਈ ਮਾਸਾਣੀ ਦੇ ਚਲਾ ਦਿੰਦੇ ਆ, ਕੋਈ ਅਕਾਲੀ ਦਾ, ਕੋਈ ਭੈਰੋਂ ਦਾ ਜੁੱਟ ਚਲਾ ਦਿੰਦਾ, ਅਗਲਾ ਖਵਾਜੇ ਦੇ ਕੰਢੇ ਪੁਜਾਰੀਆਂ ਦੇ ਦਿੰਦਾ, ਉਹਦੇ ਲਈ ਨੇਰ ਦੀ ਹੀ ਸੇਵਾ ਕਰਨੀ ਪੈਂਦੀ ਹੈ। ਅਗਰ ਕਿਸੇ ਨੇ ਪਿਓਰ ਨੂਰੀ 'ਚ ਸੇਵਾ ਕਰਨੀ ਆ, ਬਿਲਕੁਲ ਉਹਦੇ ਵਿੱਚ ਕੋਈ ਚੀਜ਼ ਨਹੀਂ ਲੱਗਣੀ, ਇੱਥੇ ਤੱਕ ਬੀੜੀ ਸਿਗਰਟ ਤੱਕ ਵੀ ਨਹੀਂ ਚੀਜ਼ ਯੂਜ਼ ਕਰ ਸਕਦੇ। ਉਹ ਫਿਰ ਹੁੰਦੀ ਹੈ ਚਾਨਣ ਦੀ ਸੇਵਾ, ਠੀਕ ਆ ਜੀ। ਉਹ ਚਾਨਣਾਂ ਦੇ ਵਿੱਚ ਕਰਨੀ ਪੈਂਦੀ ਹੈ, ਜਿਵੇਂ ਮੱਸਿਆ ਆਉਣੀ ਆ, ਮੱਸਿਆ ਤੋਂ ਅੱਗੇ ਸਾਰਾ ਚਾਨਣ ਹੁੰਦਾ, ਚਾਨਣ ਦੇ ਕਿਸੇ ਵੀ ਐਤਵਾਰ ਤੁਸੀਂ ਸੇਵਾ ਸ਼ੁਰੂ ਕਰ ਸਕਦੇ ਆ। ਸੋ ਇਹ ਸੀਗਾ ਸ਼ੁਰੂ ਕਰਨ ਦਾ ਤਰੀਕਾ, ਠੀਕ ਆ ਜੀ। ਫਿਰ ਉਹ ਤੋਂ ਬਾਅਦ ਤੁਸੀਂ ਜਿਹੜੀ ਘਰੋਂ ਬਾਹਰ ਸੇਵਾ ਕਰਨੀ ਹੈ ਨਾ, ਇੱਕ ਤਾਂ ਜੱਤ ਸੱਤ ਰਹਿਣਾ ਇਹਦੇ ਵਿੱਚ ਬਿਲਕੁਲ। ਜੇ ਤਾਂ ਤੁਸੀਂ ਇਕੱਲੇ ਪੂਰੇ ਹੈ ਕਾਬਲ ਵੀ ਤੁਸੀਂ ਆਪਣਾ ਖਾਣਾ ਪੀਣਾ ਆਪ ਬਣਾ ਸਕਦੇ ਹੋ ਤੇ ਆਪਣਾ ਕੱਪੜਾ ਲੀੜਾ ਆਪ ਧੋ ਸਕਦੇ ਹੋ। ਦੇਖੋ, ਜਿਹੜਾ ਇੱਕ ਵਸਤਰ ਰੱਖਣਾ ਉਹ ਤਾਂ ਗੱਦੀ ਤੇ ਇੱਕੋ ਹੀ ਰੱਖਣਾ ਆ, ਜਿਹਦੇ ਨਾਲ ਕਿ ਤੁਸੀਂ ਆਪਣਾ ਸੇਵਾ ਕਰਨੀ ਆ, ਠੀਕ ਆ ਜੀ। ਅਗਰ ਤੁਸੀਂ ਘਰੋਂ ਬਾਹਰ ਹੀ ਪੱਕਾ ਹੀ ਰਹਿ ਸਕਦੇ, ਕਿਤੇ ਤੁਹਾਨੂੰ ਟਿਕਾਣਾ ਮਿਲ ਸਕਦਾ, ਕੋਈ ਪਾਣੀ ਦਰਿਆ ਜਾਂ ਕਿਤੇ ਦਰਗਾਹ ਦੇ ਵਿੱਚ ਤੁਹਾਨੂੰ ਟਿਕਾਣਾ ਮਿਲ ਸਕਦਾ ਰਹਿਣ ਬਹਿਣ ਨੂੰ, ਉੱਥੇ ਤੁਸੀਂ ਰਹਿ ਲਵੋ, ਜ਼ਿਆਦਾ ਵਧੀਆ ਆ। ਰੋਟੀ ਪਾਣੀ ਆਪਦੇ ਹੱਥ ਦਾ ਬਣਾ ਕੇ ਖਾਣਾ, ਠੀਕ ਆ ਜੀ। ਤੇ ਜ਼ਿਆਦਾਤਰ ਸਾਤਵਿਕ ਭੋਜਨ ਹੀ ਛਕਣਾ ਆ, ਜਾਣੀ ਕਹਿਣ ਦਾ ਮਤਲਬ ਕੋਈ ਪੁੱਠ ਸਿੱਧੀ ਚੀਜ਼ ਨਹੀਂ ਖਾਣੀ, ਬੀੜੀ ਸਿਗਰਟ ਤੱਕ ਵੀ ਨਹੀਂ ਪੀਣੀ, ਠੀਕ ਆ ਜੀ। ਇਹੋ ਜਿਹੀਆਂ ਚੀਜ਼ਾਂ ਵੀ ਨਹੀਂ ਪੀਣੀਆਂ, ਕੁਛ ਨਹੀਂ ਇਹੋ ਜਿਹਾ ਕੰਮ ਕਰਨਾ। ਤੇ ਔਰਤ ਜਾਤ ਤੋਂ ਜਿੰਨਾ ਪਰਦਾ ਰਵੇ ਉਨਾ ਜ਼ਿਆਦਾ ਚੰਗਾ ਆ। ਵੈਸੇ ਆਮ ਦੁਨੀਆ ਤੋਂ ਵੀ ਜ਼ਿਆਦਾ ਪਰਦਾ ਕਰਕੇ ਰੱਖਣਾ, ਜਿੰਨਾ ਜ਼ਿਆਦਾ ਪਰਦਾ ਰੱਖਿਆ ਜਾ ਸਕਦਾ ਰੱਖੋ ਔਰਤ ਜਾਤ ਤੋਂ, ਤੇ ਜ਼ਿਆਦਾਤਰ ਵੈਸੇ ਆਮ ਦੁਨੀਆ ਤੋਂ ਵੀ ਪਰਦਾ ਹੀ ਰੱਖਣਾ, ਠੀਕ ਆ ਜੀ। ਤੇ ਜੇ ਤੁਸੀਂ ਬਾਹਰ ਰਹਿ ਸਕਦੇ ਹੋ ਠੀਕ ਆ, ਨਹੀਂ ਤਾਂ ਘਰੋਂ ਬਾਹਰ ਜਾ ਕੇ ਤੁਸੀਂ ਸੇਵਾ ਕਰਕੇ ਆਪਦੇ ਘਰੇ ਆ ਸਕਦੇ ਹੋ। ਤੇ ਭੁੰਜੇ ਹੀ ਆਸਣ ਰੱਖਣਾ ਆਪਣਾ, ਰੋਟੀ ਪਾਣੀ ਕੋਸ਼ਿਸ਼ ਕਰੋ ਆਪ ਹੀ ਬਣਾ ਕੇ ਖਾਓ। ਅਗਰ ਤੁਸੀਂ ਪੂਰੀ, ਮੈਂ ਬਿਲਕੁਲ ਉਹ ਸੇਵਾ ਦੱਸ ਰਿਹਾ ਜਿਹੜੀ ਕਿ ਤੁਹਾਨੂੰ ਦੱਸ ਦੂ ਘਰੇ ਵੀ ਹਾਂ ਵੀ ਕੋਈ ਪਹਿਰਾ ਲੱਗਿਆ ਸਾਡੇ ਘਰੇ, ਉਹ ਗੱਲਬਾਤ ਜਿਹੜਾ ਹੋਰ ਵੀ ਕੋਈ ਚੇਲਾ ਚਾਪਟਾ ਤੁਹਾਡੇ ਘਰ ਨੂੰ ਆਊਗਾ ਜਾਂ ਕੋਈ ਚੀਜ਼ ਛੱਡੂਗਾ ਜਾਂ ਤੁਹਾਡੇ ਘਰ ਵੜੂਗਾ, ਉਹਨੂੰ ਵੀ ਅਹਿਸਾਸ ਹੋਊਗਾ ਵੀ ਹਾਂ ਵੀ ਇੱਥੇ ਕੁਛ ਹੈ ਨਾ। ਉਹ ਚੀਜ਼ ਦੱਸ ਰਿਹਾ ਜਿਹੜੀਆਂ ਗੁਰੂਆਂ ਦੀਆਂ ਦੱਸੀਆਂ ਨੇ, ਜਿਹੜੀ ਛੇਤੀ ਕਿਤੇ ਕੋਈ ਭੇਤ ਨਹੀਂ ਦਿੰਦਾ, ਠੀਕ ਆ ਜੀ। ਤੇ ਉਹ ਤੁਸੀਂ ਇੱਦਾਂ ਕਰਨਾ, ਤੇ ਉਦੋਂ 41 ਦਿਨ ਤੋਂ ਘੱਟ ਇਹ ਸੇਵਾ ਨਹੀਂ ਹੋਣੀ। 41 ਦਿਨ ਪੂਰੀ ਤੁਸੀਂ ਸੇਵਾ ਕਰਨੀ ਹੈ। ਇਹ ਪੂਰੇ 41 ਦਿਨਾਂ ਦੇ ਵਿੱਚ ਤੁਸੀਂ ਬਿਲਕੁਲ ਵੀ ਆਪਣਾ ਮਨ ਭਟਕਣ ਨਹੀਂ ਦੇਣਾ। ਭਟਕੂਗਾ ਜ਼ਰੂਰ, ਪਰ ਤੁਸੀਂ ਆਪਣੇ ਵੱਲੋਂ ਕੰਟਰੋਲ ਹੀ ਰੱਖਣਾ ਉਹ, ਠੀਕ ਆ। ਭਟਕਣਾ ਹਰੇਕ ਸੇਵਾ ਦੇ ਵਿੱਚ ਲੱਗਦੀ ਉਹ ਲੱਗਦੀ ਆ, ਭੜਕਾਉਣਾ ਨਹੀਂ ਮਨ ਨੂੰ, ਨਾ ਵੀ ਮਨ ਦੇ ਵਿੱਚ ਕੋਈ ਇੱਛਾ ਲਿਆਉਣੀ ਆ ਵੀ ਅਸੀਂ ਕੋਈ ਪੈਸਾ ਕਮਾਉਣਾ ਜਾਂ ਅਸੀਂ ਕੋਈ ਦੀਨ ਦੁਨੀਆ ਦਾ ਭਲਾ ਕਰਨਾ ਜਾਂ ਅਸੀਂ ਖਵਾਜਾ ਪੀਰ ਤੋਂ ਕੰਮ ਲੈਣਾ ਜਾਂ ਕੁਛ ਇੱਦਾਂ ਦਾ, ਠੀਕ ਆ। ਬਸ ਇੱਕੋ ਗੱਲ ਰੱਖਣੀ ਆ, ਅਸੀਂ ਤੁਹਾਡੇ ਸ਼ਰਨ ਆ, ਤੁਹਾਡੇ ਚਰਨੀ ਲੱਗੇ, ਚਰਨੀ ਲਾਓ, ਠੀਕ ਆ ਨਾ। ਖਵਾਜਾ ਪੀਰ ਦੇ ਮੂਹਰੇ ਇੱਕੋ ਅਰਦਾਸ ਰੱਖਣੀ ਆ, ਕੋਈ ਉਹਨਾਂ ਦੇ ਮੂਹਰੇ ਹੋਰ ਕੋਈ ਉਹਨਾਂ ਦੇ ਮੂਹਰੇ ਉਹ ਨਹੀਂ ਰੱਖਣਾ, ਠੀਕ ਆ ਜੀ। ਸਮਝਦੇ ਹੋ ਤੁਸੀਂ, ਕੋਈ ਇੱਦਾਂ ਦੀ ਗੱਲਬਾਤ ਨਹੀਂ ਕਰਨੀ। ਇਹਦੇ ਵਿੱਚ ਡਰ ਸਭ ਤੋਂ ਵੱਧ ਲੱਗੂਗਾ, ਕਿਉਂਕਿ ਜਿਹੜੀ ਸਹੀ ਤਰੀਕੇ ਦੀ ਸੇਵਾ ਨਾ ਖਵਾਜਾ ਪੀਰ ਦੀ ਬਹੁਤ ਜ਼ਿਆਦਾ ਡਰਾਉਂਦੀ ਆ, ਚੰਗੇ ਚੰਗੇ ਬੰਦੇ ਭੱਜ ਲੈਂਦੇ ਆ। ਤੇ ਡਰਨ ਦੀ ਕੋਈ ਲੋੜ ਨਹੀਂ। ਮੈਂ ਤਾਂ ਹੀ ਪਹਿਲੇ ਹੀ ਕਿਹਾ ਸੀਗਾ ਵੀ ਗੁਰੂ ਵਾਲਾ ਹੀ ਕਰੇ, ਗੁਰੂ ਤੋਂ ਬਿਨਾਂ ਜਿਹੜਾ ਬੰਦਾ ਆ ਉਹ ਪਿੱਛੇ ਹਟ ਜਾਵੇ, ਕੋਈ ਫਾਇਦਾ ਨਹੀਂ ਹੈਗਾ ਪੰਗਾ ਲੈਣ ਦਾ, ਨੋਰਮਲ ਸੇਵਾ ਕਰੀ ਜਾਵੇ। ਇਹ ਸੇਵਾ ਸਿਰਫ ਉਹ ਦੱਸ ਰਿਹਾ ਜਿਹੜੇ ਕਿ ਕੋਈ ਕੋਈ ਕਰਦਾ ਆ। ਤੇ ਇਹਦੇ ਵਿੱਚ ਜਲ ਧਾਰਾ ਵਗੈਰਾ ਕਰਨੀਆਂ ਪੈਂਦੀਆਂ ਆ, ਘੜਾ ਉੱਪਰ ਰੱਖ ਕੇ ਥੱਲੇ ਉਹਦੇ ਬਹਿ ਕੇ ਭਗਤੀ ਕਰਨੀ ਪੈ ਜਾਂਦੀ ਆ, ਠੀਕ ਆ ਜੀ। ਘੜਾ ਇੱਕ ਸ਼ਿਕੰਜੇ ਦੇ ਉੱਤੇ ਜਾਂ ਇੱਕ ਰੱਸੀ ਨਾਲ ਉੱਪਰ ਬੰਨ੍ਹ ਕੇ ਉਹਦੀ ਧਾਰ ਚੋਂ ਪਾਣੀ ਹੁੰਦੀ ਆ, ਵਿੱਚ ਇੱਕ ਛੋਟੀ ਜਿਹੀ ਮੋਰੀ ਕਰਕੇ ਸਿਰ ਦੇ ਉੱਤੇ ਉਹਦਾ ਪਾਣੀ ਪੈਣਾ ਚਾਹੀਦਾ ਪਿੰਡ ਦੇ ਕਿਰੇ, ਥੱਲੇ ਆਸਣ ਲਾ ਕੇ ਫਿਰ ਉੱਤੇ ਤਸਬੀਹਾਂ ਕੱਢਣੀਆਂ ਪੈਂਦੀਆਂ, ਠੀਕ ਆ ਜੀ। ਤੇ ਇਹ ਤੁਸੀਂ ਦੇਖ ਸਕਦੇ ਹੋ, ਇੱਦਾਂ ਵੀ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਆ ਕੇ ਨਾਰਮਲ ਆਪਣਾ ਉੱਥੇ ਤੁਸੀਂ ਕਰਕੇ ਆਪਣਾ ਪਾਣੀ ਦੇ ਵਿੱਚ ਖੜ੍ਹ ਕੇ ਆਪਣਾ ਨਜ਼ਰ ਨਿਆਜ਼ ਦੇ ਕੇ, ਜਿਹੜੀ ਨਜ਼ਰ ਨਿਆਜ਼ ਬਣਾਉਣੀ ਆ ਮੈਂ ਸਾਰੀ ਪਹਿਲੇ ਦੱਸੀ ਹੋਈ ਆ। ਕੱਚੀ ਹਾਜ਼ਰੀ ਬਣਨੀ ਹੁੰਦੀ ਆ ਦੇਸੀ ਘੇ ਦੇ ਵਿੱਚ, ਵਿੱਚ ਚੀਨੀ ਪਾ ਕੇ, ਠੀਕ ਆ। ਪੰਜ ਪਤਾਸੇ ਨਾਲ ਪੱਕੇ ਜਾਣੇ ਜਾਣੇ ਹੁੰਦੇ ਆ, ਲੌਂਗ ਇਲਾਇਚੀਆਂ ਨਾਲ ਜਾਣੀਆਂ ਜਾਣੀਆਂ ਹੁੰਦੀਆਂ, ਗੁਲਾਬ ਦੇ ਫੁੱਲ ਲੈ ਲਓ, ਵਧੀਆ ਇਤਰ ਸੈਂਟ ਆਪਣਾ ਲਾ ਕੇ ਰੱਖੋ, ਠੀਕ ਆ ਜੀ। ਕੱਛਾਂ ਕੁੱਛਾਂ ਦੇ ਵਿੱਚ ਜਿਹੜੇ ਕਿ ਵੈਸੇ ਤਾਂ ਬੋਡੀ ਦਾ ਕੋਈ ਨਾ ਕੋਈ ਪਾਰਟ ਕੁਛ ਇੱਦਾਂ ਦੇ ਹੁੰਦੇ ਜਿਹੜੇ ਕਿ ਮੁਸ਼ਕ ਮਾਰਦੇ ਹੀ ਮਾਰਦੇ ਆ, ਉਹ ਤੁਸੀਂ ਜਿੰਨਾ ਮਰਜ਼ੀ ਸਾਫ਼ ਸਫਾਈ ਰੱਖੋ, ਨਹਾਵੋ, ਮੁਸ਼ਕ ਉੱਥੋਂ ਆਉਣੀ ਆਉਣੀ ਆ। ਯਾਨੀ ਕੋਸ਼ਿਸ਼ ਕਰਿਆ ਕਰੋ ਕਿ ਮੁਸ਼ਕ ਤੁਹਾਡੇ ਕੋਲ ਨਾ ਆਵੇ, ਇਸੇ ਕਰਕੇ ਤੁਰੰਤ ਨਹਾ ਕੇ ਹੀ ਸੇਵਾ ਕਰਨੀ ਚਾਹੀਦੀ ਆ, ਤਾਂ ਕਿ ਉਸ ਟਾਈਮ 'ਤੇ ਜਦੋਂ ਹਾਜ਼ਰੀ ਹੋਣੀ ਆ ਤਾਂ ਮੁਸ਼ਕ ਨਾ ਆਵੇ ਕੋਲੋਂ, ਠੀਕ ਆ। ਕੰਨਾਂ ਕੁੰਨਾਂ ਦੇ ਵਿੱਚ ਅੰਦਰ ਤੱਕ ਪਾਣੀ ਪੂਣੀ ਐ ਨਸਾਂ 'ਚ ਤੇ ਸਾਰਾ ਯਾਨੀ ਕਿ ਅੱਗੋਂ ਪਿੱਛੋਂ ਸਾਫ਼ ਕਰੋ, ਠੀਕ ਆ ਜੀ। ਇਹ ਸੇਵਾ ਹੈਗੀ ਆ ਬਾਹਰ ਦੀ, ਜਿਹੜੀ ਬਾਹਰ ਦੀ ਕਰਨੀ ਮੈਂ ਤੁਹਾਨੂੰ ਦੱਸਿਆ ਪਹਿਲੇ, ਇਹ ਸਿਮਿਲੈਰਿਟੀ ਆ ਸੇਵਾ ਇਹਦੀ, ਕੁਛ ਨਹੀਂ। ਹਾਂ, ਜਿਨ੍ਹਾਂ ਦੇ ਘਰੇ, ਜਿਨ੍ਹਾਂ ਦੇ ਕੋਲ ਕੋਈ ਦਰਿਆ, ਕੋਈ ਪਾਣੀ ਦੂਰ ਆ ਜਾਂ ਕੋਈ ਕੁਛ ਬੋਡੀ ਲੈਂਗੁਏਜ ਵੱਲੋਂ ਵੀ ਬੰਦਾ ਜਾ ਨਹੀਂ ਸਕਦਾ, ਕੋਈ ਹੈਂਡੀਕੈਪਟ ਲੋਕ ਹੁੰਦੇ ਜਾਂ ਕੋਈ ਉੱਦਾਂ ਮਜਬੂਰੀ ਦੇ ਮਾਰੇ ਹੁੰਦਾ, ਕੋਈ ਸਾਧਨ ਵੱਲੋਂ ਪੰਗਾ ਹਨਾ, ਜਿਹੜੇ ਘਰੋਂ ਬਾਹਰ ਨਹੀਂ ਜਾ ਸਕਦੇ ਕਿਤੇ, ਫਿਰ ਉਹ ਘਰੇ ਕਿੱਦਾਂ ਕਰਨਾ? ਤੁਸੀਂ ਇੱਕ ਵੱਡਾ ਭਾਂਡਾ ਲੈ ਸਕਦੇ ਹੋ, ਉਹਨੂੰ ਪਾਣੀ ਦਾ ਭਰ ਲੈਣਾ, ਇੱਕੋ ਵਾਰੀ ਭਰਨਾ ਤੇ ਸੇਮ ਉਹੀ ਚੀਜ਼ ਹੋਊਗੀ। ਹਨੇਰ ਦੀ ਕਰਨੀ ਆ ਤਾਂ ਤੁਹਾਡੀ ਮਰਜ਼ੀ, ਚਾਨਣ ਦੀ ਕਰਨੀ ਤਾਂ ਤੁਹਾਡੀ ਮਰਜ਼ੀ। ਜਿੱਥੇ ਤੁਹਾਡੀ ਗੱਦੀ ਆ ਉੱਥੇ ਉਹ ਭਾਂਡੇ ਨੂੰ ਰੱਖ ਲੈਣਾ, ਉਹਦੇ ਵਿੱਚ ਇੱਕ ਟੀਆ ਪੱਟੀ ਰੱਖ ਲੈਣੀ ਆ, ਉਹਦੇ ਉੱਤੇ ਇੱਕ ਚਿਰਾਗ ਚਮੁੱਖਾ ਲਾ ਲੈਣਾ, ਦੇਸੀ ਘੇ ਦਾ ਚਿਰਾਗ ਉਹਦੇ ਚੱਲਣਾ, ਦੇਸੀ ਘੇ ਦਾ ਹੀ ਉਹਦੇ ਚੱਲਣਾ ਸਵਾ ਮਹੀਨਾ, ਇਹ ਪਹਿਲਾਂ ਸੋਚ ਲਿਓ, ਠੀਕ ਆ। 2-2.5 ਕਿਲੋ ਘਿਓ ਲੱਗ ਜਾਂਦਾ ਆਰਾਮ ਨਾਲ, 2 ਕਿਲੋ ਘਿਓ ਆਰਾਮ ਨਾਲ ਦੇਸੀ ਘੇ ਲੱਗ ਜਾਂਦਾ ਤੇ ਪਿਓਰ ਘੇ ਹੀ ਲੈਣਾ ਆ। ਡੱਬੀਆਂ ਵਾਲਾ ਘਿਓ ਲਓਗੇ ਫਾਇਦਾ ਕੋਈ ਨਹੀਂ, ਬਾਕੀ ਤੁਹਾਡੀ ਇੱਛਾ ਆ ਜੋ ਮਰਜ਼ੀ ਕਰ ਲਿਓ, ਜਿੱਦਾਂ ਤੁਸੀਂ ਕਰਨੀ ਆ, ਠੀਕ ਆ। ਉਹਨੂੰ ਤੁਸੀਂ ਘਰੇ ਉਹਦੇ ਵਿੱਚ ਚਿਰਾਗ ਉੱਥੇ ਹੀ ਰੱਖਣਾ ਆ, ਉਹ ਚਿਰਾਗ ਨਹੀਂ ਹਿਲਾਉਣਾ, ਪਾਣੀ ਨਹੀਂ ਹਿਲਾਉਣਾ, ਬਿਲਕੁਲ ਵੀ ਨਹੀਂ ਉਹਨੂੰ ਕੁਛ ਕਰਨਾ, ਨਾ ਪਾਣੀ ਚੇਂਜ ਕਰਨਾ। ਉੱਥੇ ਹੀ ਰੋਜ਼ ਹਾਜ਼ਰੀ ਆਪਣੀ ਹੱਥ ਨਾਲ ਬਣਾਉਣੀ, ਥੋੜ੍ਹੀ ਜਿਹੀ ਮੁੱਠੀ ਕੁ ਬਣਾ ਕੇ ਤੁਸੀਂ ਉੱਥੇ ਆਪਣੀ ਸੇਵਾ ਕਰੋ, ਉਹਨੂੰ ਇੱਕ ਸਾਈਡ 'ਤੇ ਪਾ ਲਓ, ਇੱਕ ਸਾਈਡ 'ਤੇ ਪਾ ਲਓ। ਪਹਿਲੇ ਦਿਨ ਯਾਨੀ ਦਰਿਆ 'ਤੇ ਜਾਇਓ ਔਖੇ ਸੌਖੇ ਹੋ ਕੇ, ਬਾਅਦ 'ਚ ਆਪਦੇ ਘਰੇ ਕਰੀ ਜਾਓ, ਉੱਦਾਂ ਹੀ ਸਾਰਾ ਸਿਸਟਮ ਕਰੀ ਜਾਓ। ਲਾਸਟ ਵਾਲੇ ਦਿਨ ਸਾਰਾ ਕੁਛ ਬਣਾਓ, ਸਾਰਾ ਕੁਛ ਜੋ ਤਾਮ ਜਾਮਾਂ ਤੁਹਾਡੀਆਂ ਜੋ ਹਾਜ਼ਰੀਆਂ ਇੰਨੇ ਦਿਨ ਦੀਆਂ ਇਕੱਠੀਆਂ ਹੋਈਆਂ ਸਾਰੀਆਂ ਚੱਕੋ, ਇੱਕ ਹਾਜ਼ਰੀ ਪੱਕੀ ਬਣਾਓ, ਚੱਕ ਕੇ ਚੱਲਦੇ ਪਾਣੀ 'ਚ ਲਾਸਟ ਵਾਲੇ ਦਿਨ ਪਾਇਓ, ਜਿਹੜੇ ਰੈਗੂਲਰ ਨਹੀਂ ਜਾ ਸਕਦੇ ਦਰਿਆ ਪਾਣੀ ਅੱਗੋਂ, ਠੀਕ ਆ ਜੀ। ਸਭ ਤੋਂ ਈਜ਼ੀ ਤਰੀਕਾ ਹੈ ਮੈਂ ਦੱਸਿਆ ਆ। ਤੇ ਇਹ ਜਿਹੜੀ ਇਹਦੇ ਵਿੱਚ ਵੀ ਤੁਸੀਂ ਇੱਦਾਂ ਹੀ ਰਹਿਣਾ ਆ, ਔਰਤ ਦੇ ਹੱਥ ਦਾ ਬਿਲਕੁਲ ਵੀ ਅੰਨ ਜਲ ਨਹੀਂ ਛਕਣਾ।
ਠੀਕ ਆ ਜੀ। ਔਰਤ ਕੋਲੋਂ ਆਪਦਾ ਕੱਪੜਾ ਨਹੀਂ ਧਵਾਉਣਾ, ਔਰਤਾਂ ਤੋਂ ਪਰੇ ਰਹਿਣਾ ਆ। ਘਰ ਦੇ ਵਿੱਚ ਇੱਕ ਰੂਮ ਇੱਦਾਂ ਦਾ ਰੱਖ ਲਓ ਜਿੱਥੇ ਕਿ ਕੋਈ ਆਵੇ ਜਾਵੇ ਨਾ, ਠੀਕ ਆ ਜੀ। ਖਾਸ ਕਰ ਲੇਡੀਜ਼ ਤਾਂ ਬਿਲਕੁਲ ਨਾ ਉੱਥੇ ਪੈਰ ਪਾਉਂਦਾ ਹੋਵੇ ਕੋਈ, ਭਾਵੇਂ ਕੁਆਰੀ ਵਿਆਹੀ ਭਾਵੇਂ ਬਿਰਧ ਹੋਵੇ, ਜਿੱਦਾਂ ਹੀ ਮਰਜ਼ੀ ਹੋਵੇ, ਲੇਡੀਜ਼ ਦਾ ਉੱਥੇ ਕੋਈ ਫਿਰਕਾ ਨਾ ਹੋਵੇ ਤੁਹਾਡੇ। ਇਹ ਇਸ ਚੀਜ਼ ਤੋਂ ਥੋੜ੍ਹਾ ਜਿਹਾ ਖਿਆਲ ਰੱਖੋ। ਇਹ ਮੈਂ ਪਹਿਲਾਂ ਹੀ ਦੱਸਿਆ ਕਿ ਇਹ ਥੋੜ੍ਹੀ ਬ੍ਰਹਮਚਾਰੇ ਵਾਲੀ ਸੇਵਾ ਆ, ਠੀਕ ਆ। ਇਹਦੀ ਵਿਧੀ ਹੋਰ ਵੀ ਬਹੁਤ ਆ ਜਿਹੜੀ ਕਿ ਗੁਰੂ ਦੀ ਆਗਿਆ ਜਾਂ ਗੁਰੂ ਚੇਲੇ ਵਾਲਾ ਗਿਆਨ ਆ, ਸੋ ਉਹ ਮੈਂ ਜ਼ਿਆਦਾ ਇੱਥੇ ਨਹੀਂ ਦੇ ਸਕਦਾ, ਪਰ ਫੇਰ ਵੀ ਇੱਕ ਤਰੀਕਾ ਦੱਸਤਾ ਤੁਹਾਨੂੰ। ਤੇ ਇਹਦਾ ਇੱਕ ਅਲੱਗ ਕਲਾਮ ਹੁੰਦਾ ਆ, ਠੀਕ ਆ ਜੀ। ਇਹ ਇੰਨੀ ਕੁ ਸਖਤ ਸੇਵਾ ਹੁੰਦੀ ਆ ਵੀ ਇਹਨੂੰ ਬਿਨਾਂ ਗੁਰੂ ਵਾਲਾ ਕਰ ਨਹੀਂ ਸਕਦਾ। ਤੇ ਮੈਂ ਤੁਹਾਡੇ ਨਾਲ ਸਿਰਫ ਇਨਫੋਰਮੇਸ਼ਨ ਸ਼ੇਅਰ ਕੀਤੀ ਆ। ਅਗਰ ਕੋਈ ਕਰਨਾ ਚਾਹੁੰਦਾ, ਕੋਈ ਇੱਛਾ ਗਾ, ਕੋਈ ਗੁਰੂ ਵਾਲਾ ਆ, ਉਹ ਸਾਡੇ ਨਾਲ ਕੰਟੈਕਟ ਕਰ ਸਕਦਾ। ਉਹਨੂੰ ਫਿਰ ਅਸੀਂ ਦੇਖਣਾ, ਸਾਨੂੰ ਪਰਮਿਸ਼ਨ ਹੋਈ, ਆਗਿਆ ਹੋਈ ਬੰਦੇ ਦੇ ਨੇਚਰ ਤੋਂ ਦੇਖ ਕੇ, ਫਿਰ ਅਸੀਂ ਉਹਨੂੰ ਉਹ ਚੀਜ਼ ਦੇ ਦਾਂਗੇ। ਫਿਰ ਉਹ ਬੰਦਾ ਆਪਣਾ ਅੱਗੇ ਕਰ ਲੂਗਾ। ਤੇ ਪੂਰੀ ਸੰਪੂਰਨ ਵਿਧੀ ਹੋਰ ਜਿਹੜੀ ਹੈ, ਛੋਟੀਆਂ ਛੋਟੀਆਂ ਜਿਹੜੀਆਂ ਵਿੱਚ ਹੋਰ ਵਿਧੀਆਂ ਨੇ, ਉਸ ਢੰਗ ਨੇ, ਸਮਾਨ ਜਿਹੜੇ ਵਿੱਚ ਹੋਰ ਲੱਗਣੇ, ਸਾਰੇ ਦੱਸ ਦਾਂਗੇ, ਠੀਕ ਆ ਜੀ। ਪਰ ਉਹੀ ਕੰਟੈਕਟ ਕਰੋ ਜਿਹਦਾ ਗੁਰੂ ਆ। ਤੇ ਟਾਈਮ ਪਾਸ ਵਾਲਾ ਇਸ ਲਈ ਇਹ ਕਲਮੇ ਲਈ ਟਾਈਮ ਪਾਸ ਨਾ ਮੇਰੇ ਕੋਲ ਕਰਿਓ, ਕਿਉਂਕਿ ਮੈਂ ਇੱਦਾਂ ਕਿਸੇ ਨੂੰ ਦੇਣ ਨਹੀਂ ਲੱਗਿਆ। ਦਊਂ ਉਹਨੂੰ ਜਿਹਦੇ ਕੋਲ ਕੋਈ ਗੱਲਬਾਤ ਹੋਊ, ਜਿਹਦਾ ਕੋਈ ਹੋਊਗਾ ਸਿਰ ਪੈਰ, ਠੀਕ ਆ ਜੀ। ਤੇ ਬਾਕੀ ਫੇਰ ਵੀ ਕੋਸ਼ਿਸ਼ ਕਰੂੰਗਾ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਸਾਡੇ ਨਾਲ ਕਿਸੇ ਦਾ ਮਿਲ ਵਰਤ ਹੁੰਦਾ, ਜਿਵੇਂ ਕਈ ਆਪਣੇ ਭਰਾ ਹੈਗੇ ਇੱਦਾਂ ਦੇ ਜਿਹੜੇ ਕਿ ਮਿਲਣਾ ਚਾਹੁੰਦੇ ਆ, ਕੋਈ ਸਿੱਖਣਾ ਚਾਹੁੰਦੇ ਆ, ਕੋਈ ਅੱਗੇ ਵਧਣਾ ਚਾਹੁੰਦੇ ਆ। ਅਸੀਂ ਤਾਂ ਕੌਣ ਹੁੰਦੇ ਆ ਇਹੋ ਜਿਹੀ ਕੋਈ ਸਪੋਰਟ ਕਰਨ ਵਾਲੇ, ਪਰ ਉਹ ਪੀਰਾਂ ਦੇ ਇਜਾਜ਼ਤ ਦੇ ਨਾਲ ਅਗਰ ਸਾਨੂੰ ਕਿਤੇ ਇਜਾਜ਼ਤ ਮਿਲ ਗਈ ਤਾਂ ਅਸੀਂ ਉਹਨਾਂ ਵੀਰਾਂ ਨੂੰ ਜ਼ਰੂਰ ਅੱਗੇ ਵਧਾਵਾਂਗੇ, ਠੀਕ ਆ ਜੀ। ਤੇ ਉਹਨਾਂ ਨੂੰ ਜ਼ਰੂਰ ਇਹ ਚੀਜ਼ਾਂ ਦੇਵਾਂਗੇ, ਠੀਕ ਆ। ਸੋ ਸਾਡੀ ਇੱਕ ਰਿਕੁਐਸਟ ਆ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਦੱਬ ਕੇ ਰੱਖੋ ਤਾਂ ਜੋ ਆਉਣ ਵਾਲੀਆਂ ਵੀਡੀਓ ਦੇ ਨੋਟੀਫਿਕੇਸ਼ਨ ਆਪ ਸਭ ਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਠੀਕ ਆ ਜੀ। ਸੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ, ਕਿੱਦਾਂ ਦਾ ਗਿਆਨ ਲੱਗਦਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਗਰ ਸਾਡੇ ਨਾਲ ਕੋਈ ਗੱਲਬਾਤ ਕਰਨਾ ਚਾਹੁੰਦਾ, ਜਿਵੇਂ ਸਾਨੂੰ ਕਮੈਂਟ ਕਰ ਦਿੰਦੇ ਵੀ ਸਾਨੂੰ ਆਹ ਚੀਜ਼ ਦੱਸੋ, ਜਾਂ ਇੱਦਾਂ ਤੁਹਾਡੇ ਨਾਲ ਨੰਬਰ 'ਤੇ ਗੱਲ ਕਰਨੀ ਹੈ ਜੀ, ਉਹ ਮੈਂ ਪਹਿਲਾਂ ਦੱਸ ਦਿੰਦਾ, ਹਰੇਕ ਵੀਡੀਓ ਦੇ ਵਿੱਚ ਦੱਸਦਾ। ਸਾਡਾ ਇੰਸਟਾਗ੍ਰਾਮ ਚੈਨਲ ਆ Panjpeersarkar 0786। ਆਹ ਸੇਮ DP ਲੱਗੀ ਜਿਹੜੀ YouTube ਦੇ ਉੱਤੇ ਲੱਗੀ ਹੋਈ ਹੈ ਸਾਡੀ, ਇਹੀ DP ਸਾਡੀ ਇੰਸਟਾਗ੍ਰਾਮ ਚੈਨਲ 'ਤੇ, ਇਹੀ ਫੇਸਬੁੱਕ ਚੈਨਲ 'ਤੇ ਹੈ, ਠੀਕ ਆ ਜੀ। ਉੱਥੇ ਜਾ ਕੇ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ, ਠੀਕ ਆ ਜੀ। ਤੇ ਕਾਲ ਅਸੀਂ ਕਿਸੇ ਦੀ ਪਿਕ ਨਹੀਂ ਕਰਦੇ, ਵਾਰ-ਵਾਰ ਕਾਲ ਨਾ ਕਰਿਆ ਕਰੋ। ਹਾਂ, ਮੈਸੇਜ ਰਿਕਾਰਡ ਕਰਕੇ ਭੇਜ ਸਕਦੇ ਹੋ, ਲਿਖਣ ਦੇ ਵਿੱਚ ਦਿੱਕਤ ਆ, ਮੈਸੇਜ ਰਿਕਾਰਡ ਕਰਕੇ ਭੇਜ ਦਿਓ, ਅਸੀਂ ਸੁਣ ਕੇ ਤੁਹਾਨੂੰ ਉਹਦਾ ਬੈਕ ਰਿਪਲਾਈ ਕਰਾਂਗੇ, ਠੀਕ ਆ ਜੀ। ਤੇ ਕਾਲ ਨਾ ਕਰੋ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਕਾਲ ਨਾ ਉੱਤੇ ਕਰਿਆ ਕਰੋ, ਮੈਸੇਜ ਲਿਖ ਕੇ ਕਰ ਦਿਓ, ਤੁਹਾਨੂੰ ਰਿਪਲਾਈ ਜ਼ਰੂਰ ਆਇਆ ਕਰੂਗਾ। ਜੋ ਸਾਤੋਂ ਹੁੰਦਾ, ਤੁਹਾਡੀ ਜਿੰਨੀ ਵੀ ਸਪੋਰਟ ਕਰ ਹੁੰਦੀ ਅਸੀਂ ਜ਼ਰੂਰ ਕਰਾਂਗੇ। ਦਿਓ ਇਜਾਜ਼ਤ ਜੀ, ਜੈ ਪੀਰਾਂ ਦੀ, ਜੈ ਸਰਕਾਰਾਂ ਦੀ।